ਸਵਰਗਵਾਸੀ sidhu moosewala ਸਾਹਿਬ ਦੇ ਡੈਡੀ, ਉਹਨਾਂ ਨਾਲ ਫੋਨ ਤੇ ਗੱਲ ਹੋਈ ਕਾਫੀ ਲੰਬੀ ਚੌੜੀ। ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਗਾਣਾ ਰਿਲੀਜ਼ ਕੀਤਾ ਹੈ, tiger halwara ਜਿਹੜਾ ਸਿੰਗਰ ਹੈ, ਇਹਨੇ ਉਹਨਾਂ ਨੂੰ ਅੰਕਲ ਨੂੰ ਗੁੰਮਰਾਹ ਕੀਤਾ। ਅੰਕਲ ਨੂੰ ਦੱਸਿਆ ਹੀ ਨਹੀਂ ਕਿ ਉਹ ਮੇਰੇ ਨਾਲ ਬੌਂਡ ਹੈ। ਟਾਈਗਰ ਮੇਰੇ ਨਾਲ ਚਾਰ ਸਾਲ ਲਈ ਬੌਂਡ ਸੀ। ਉਹਦੇ ਅਸੀਂ ਇੱਥੇ ਲੁਧਿਆਣੇ ਵੀ ਗਾਣੇ ਕਰਾਏ ਸੀ ਤੇ ਸਾਨੂੰ ਬਿਮਾਰ ਹੋਣ ਦਾ ਬਹਾਨਾ ਲਗਾ ਕੇ ਉਹ ਚਲਾ ਗਿਆ ਸੀ ਤੇ ਕਾਫੀ ਪੈਸੇ ਵਗੈਰਾ ਵੀ ਅਸੀਂ ਉਹਦੇ ਤੋਂ ਲੈਣੇ। Bhana Sidhu ਬੇਸਿਕਲੀ ਇੱਕ ਅਖੌਤੀ ਵਿਅਕਤੀ ਹੈ, ਆਪਣੇ ਆਪ ਨੂੰ ਬਹੁਤ ਵਿਦਵਾਨ ਸਮਝਦਾ, ਅਸਲ 'ਚ ਉਹਦਾ ਕਿਸੇ ਚੰਗੇ ਬੰਦੇ ਨਾਲ ਵਾਹ ਨਹੀਂ ਪਿਆ। ਬਹੁਤ ਲੋਕਾਂ ਦੇ ਜਾ ਕੇ ਡਰਾਵੇ ਪਾਉਂਦਾ। ਮੈਂ ਉਹਨੂੰ ਬੇਨਤੀ ਕਰਾਂਗਾ ਕਦੀ ਲੁਧਿਆਣੇ ਆ ਕੇ ਫੋਨ ਕਰ ਲਈਂ, ਤੈਨੂੰ ਪਤਾ ਲੱਗ ਜਾਊਗਾ ਵੀ ਕੋਈ ਬੰਦਾ ਰਹਿੰਦਾ ਲੁਧਿਆਣੇ। ਅਸੀਂ ਵੀ ਕਿਸੇ ਸ਼ੇਰਨੀ ਮਾਂ ਦਾ ਦੁੱਧ ਪੀਤਾ, ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹਾਂ। ਭਵਿੱਖ ਦੇ ਵਿੱਚ ਮੈਂ ਬਹੁਤ ਛੇਤੀ tiger halwara ਤੇ bhana sidhu ਦੇ ਖਿਲਾਫ ਐਕਸ਼ਨ ਲਵਾਂਗਾ, ਕਾਨੂੰਨੀ ਕਾਰਵਾਈ ਕਰਾਵਾਂਗਾ, ਨੋਟਿਸ ਵੀ ਭੇਜਾਂਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪ੍ਰਿੰਕਲ। ਮੇਰੀ ਹੁਣੇ ਬੜੇ ਸਤਿਕਾਰਯੋਗ ਨੇ ਸਾਡੇ ਸਰਦਾਰ ਬਲਕੌਰ ਸਿੰਘ ਜੀ ਸਿੱਧੂ, ਸਵਰਗਵਾਸੀ sidhu moosewala ਸਾਹਿਬ ਦੇ ਡੈਡੀ, ਉਹਨਾਂ ਨਾਲ ਫੋਨ ਤੇ ਗੱਲ ਹੋਈ ਕਾਫੀ ਲੰਬੀ ਚੌੜੀ। ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਗਾਣਾ ਰਿਲੀਜ਼ ਕੀਤਾ ਹੈ, tiger halwara ਜਿਹੜਾ ਸਿੰਗਰ ਹੈ, ਇਹਨੇ ਉਹਨਾਂ ਨੂੰ ਅੰਕਲ ਨੂੰ ਗੁੰਮਰਾਹ ਕੀਤਾ। ਅੰਕਲ ਨੂੰ ਦੱਸਿਆ ਹੀ ਨਹੀਂ ਕਿ ਉਹ ਮੇਰੇ ਨਾਲ ਬੌਂਡ ਹੈ। ਟਾਈਗਰ ਮੇਰੇ ਨਾਲ ਚਾਰ ਸਾਲ ਲਈ ਬੌਂਡ ਸੀ। ਉਹਦੇ ਅਸੀਂ ਇੱਥੇ ਲੁਧਿਆਣੇ ਵੀ ਗਾਣੇ ਕਰਾਏ ਸੀ ਤੇ ਸਾਨੂੰ ਬਿਮਾਰ ਹੋਣ ਦਾ ਬਹਾਨਾ ਲਗਾ ਕੇ ਉਹ ਚਲਾ ਗਿਆ ਸੀ ਤੇ ਕਾਫੀ ਪੈਸੇ ਵਗੈਰਾ ਵੀ ਅਸੀਂ ਉਹਦੇ ਤੋਂ ਲੈਣੇ। ਇਹਦੇ ਵਿੱਚ ਖਾਸ ਤੌਰ ਤੇ Bhana Sidhu ਦਾ ਰੋਲ ਆਇਆ ਸਾਹਮਣੇ। Bhana Sidhu ਉਸ ਚ ਕਾਸਟਿੰਗ ਵਿੱਚ ਵੀ ਕਰਦੇ ਨਜ਼ਰ ਆ ਰਹੇ ਨੇ। Bhana Sidhu ਬੇਸਿਕਲੀ ਇੱਕ ਅਖੌਤੀ ਵਿਅਕਤੀ ਹੈ, ਆਪਣੇ ਆਪ ਨੂੰ ਬਹੁਤ ਵਿਦਵਾਨ ਸਮਝਦਾ, ਅਸਲ 'ਚ ਉਹਦਾ ਕਿਸੇ ਚੰਗੇ ਬੰਦੇ ਨਾਲ ਵਾਹ ਨਹੀਂ ਪਿਆ। ਸੋ ਸੈਂਟੀਮੈਂਟਲਸ ਦੇਖਦੇ ਹੋਏ ਮੈਂ ਇਸ ਮੁੱਦੇ ਦੇ ਉੱਤੇ ਕੋਈ ਖਾਸ ਵਧਾਵਾ ਗੱਲ ਨੂੰ ਨਹੀਂ ਦੇਣਾ, ਕਿਉਂਕਿ ਇਸ ਵਿਵਾਦ ਦੇ ਨਾਲ ਕਿਤੇ ਇਹ ਸਰਦਾਰ ਬਲਕੌਰ ਸਿੰਘ ਜੀ ਅੰਕਲ ਨੂੰ ਨਾ ਜੋੜਨ, ਕਿਉਂਕਿ ਉਹ ਬੜੇ ਸਤਿਕਾਰਯੋਗ ਨੇ। ਉਹਨਾਂ ਨੇ ਬੜੀ ਅੱਛੀ ਗੱਲ ਕੀਤੀ। ਫਿਰ ਉਸ ਤੋਂ ਬਾਅਦ ਮੇਰੇ ਫੈਮਿਲੀ ਚੋਂ ਮੈਨੂੰ ਫ- ਘਰੋਂ ਫੋਨ ਆਏ, ਬਾਈ ਸੰਦੀਪ ਹਰਾਂ ਦੇ ਫੋਨ ਆਏ, ਸਾਡੇ ਜਿਹੜੇ ਫੈਮਿਲੀ ਮੈਂਬਰ ਆ ਸਾਰਿਆਂ ਨੇ ਡਿਸਕਸ ਕੀਤਾ, ਘੁੰਮਣ ਬ੍ਰਦਰਸ ਨਾਲ ਗੱਲ ਹੋਈ ਕਿ ਆਪਣਾ ਵਾਦ ਵਿਵਾਦ tiger halwara ਨਾਲ ਹੈ, ਸਾਡੇ ਨਾਲ ਉਹ ਬੌਂਡ ਹੈ। ਅਸੀਂ ਕਿਸੇ ਵੀ ਸਤਿਕਾਰਯੋਗ ਬਜ਼ੁਰਗ ਸ਼ਖਸੀਅਤ ਦੇ ਖਿਲਾਫ ਕੋਈ ਐਹੀ ਐਸੀ ਟਿੱਪਣੀ ਨਹੀਂ ਕਰਨੀ ਜਿਹਦੇ ਨਾਲ ਉਹਨਾਂ ਦਾ ਮਨ ਦੁਖੇ। ਅਸੀਂ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜਨਾ ਹੈ। ਪਰ ਅੰਕਲ ਨਾਲ ਜਿੰਨੀ ਕੁ ਵੀ ਗੱਲ ਮੇਰੀ ਹੋਈ ਫੋਨ ਤੇ, ਅੰਕਲ ਨੇ ਇਹੀ ਕਿਹਾ ਵੀ ਬੇਟਾ ਮੈਨੂੰ ਪਤਾ ਹੀ ਨਹੀਂ, ਸਾਡੇ ਕੋਲ ਤਾਂ ਉਹ ਗਾਣਾ ਲੈ ਕੇ ਆਇਆ ਤੇ ਅਸੀਂ ਗਾਣਾ ਰਿਲੀਜ਼ ਕਰਤਾ। ਸੋ ਇਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਦੋਸ਼ੀ tiger halwara, ਜਿਹਨੇ ਕਿ ਅੰਕਲ ਨੂੰ ਇਹ ਨਹੀਂ ਦੱਸਿਆ ਕਿ ਉਹ ਮੇਰੇ ਨਾਲ ਬੌਂਡ ਹੈ, ਉਹਦੇ ਸਾਰੇ ਕਾਗਜ਼ ਪੱਤਰ ਮੇਰੇ ਕੋਲ ਲੁਧਿਆਣੇ ਪਏ ਨੇ। ਸੋ Bhana Sidhu Bhana Sidhu ਤੁਹਾਨੂੰ ਪਤਾ ਆਪਣੇ ਆਪ ਨੂੰ ਹੀਰੋ ਬਣਨ ਵਾਸਤੇ ਪਬਲਿਕਲੀ ਸਟੰਟ ਬਹੁਤ ਖੇਡਦਾ। ਉਹ ਇਸ ਗਾਣੇ ਦੇ ਵਿੱਚ ਵੀ ਜੇ ਉਹ ਵਾਕਈ sidhu moosewala ਦਾ ਹਮਦਰਦੀ ਹੁੰਦਾ ਤਾਂ ਉਹ ਇਸ ਵੀਡੀਓ ਦੇ ਵਿੱਚ ਸਿਰਫ ਉਹਦੇ ਮਦਰ ਫਾਦਰ ਨੂੰ ਲੈ ਕੇ ਆਂਦਾ, ਨਾ ਕਿ ਆਪ ਉਹ ਗੱਡੀ 'ਚ ਉਤਰਨ ਵਾਲੇ ਜਿਹੜੇ ਸ਼ਾਟ ਲੈ ਰਿਹਾ, ਮਤਲਬ ਆਪਣੇ ਆਪ ਨੂੰ ਬਦਮਾਸ਼ ਸ਼ੋਅ ਕਰ ਰਿਹਾ। ਉਹਦਾ ਕਿਸੇ ਚੰਗੇ ਬੰਦੇ ਨਾਲ ਵਾਹ ਨਹੀਂ ਪਿਆ। ਬਹੁਤ ਲੋਕਾਂ ਦੇ ਜਾ ਕੇ ਡਰਾਵੇ ਪਾਉਂਦਾ। ਮੈਂ ਉਹਨੂੰ ਬੇਨਤੀ ਕਰਾਂਗਾ ਕਦੀ ਲੁਧਿਆਣੇ ਆ ਕੇ ਫੋਨ ਕਰ ਲਈਂ, ਤੈਨੂੰ ਪਤਾ ਲੱਗ ਜਾਊਗਾ ਵੀ ਕੋਈ ਬੰਦਾ ਰਹਿੰਦਾ ਲੁਧਿਆਣੇ। ਅਸੀਂ ਵੀ ਕਿਸੇ ਸ਼ੇਰਨੀ ਮਾਂ ਦਾ ਦੁੱਧ ਪੀਤਾ, ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਆ। ਸੋ ਜਿੱਥੇ ਤੂੰ ਸਹੀ ਗੱਲ ਕਰੇਂਗਾ ਤੇਰੇ ਨਾਲ ਖੜਾਂਗੇ, ਜਿੱਥੇ ਤੂੰ ਗਲਤ ਗੱਲ ਕਰੇਂਗਾ ਤੇਰਾ ਠੋਕ ਕੇ ਵਿਰੋਧ ਕਰਾਂਗੇ। ਅੱਜ ਤੂੰ ਬਹੁਤ ਘਟੀਆ ਤੇ ਵਾਹਿਯਾਤ ਹਰਕਤ ਕੀਤੀ ਹੈ, ਜਿਹੜਾ ਤੂੰ ਮੇਰੇ ਨਾਲ ਬੌਂਡ ਹੋਇਆ ਸਿੰਗਰ tiger halwara, ਜਿਹਦਾ ਤੂੰ ਗਾਣਾ ਅੰਕਲ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਚੈਨਲ ਤੋਂ ਛਡਵਾਇਆ। ਸੋ ਭਵਿੱਖ ਦੇ ਵਿੱਚ ਮੈਂ ਬਹੁਤ ਛੇਤੀ tiger halwara ਤੇ bhana sidhu ਦੇ ਖਿਲਾਫ ਐਕਸ਼ਨ ਲਵਾਂਗਾ, ਕਾਨੂੰਨੀ ਕਾਰਵਾਈ ਕਰਾਵਾਂਗਾ, ਨੋਟਿਸ ਵੀ ਭੇਜਾਂਗਾ। ਜਿੱਥੇ ਸਰਦਾਰ ਬਲਕੌਰ ਸਿੰਘ ਜੀ ਦੀ ਗੱਲ ਆ ਜਾਂਦੀ ਹੈ, ਉਹ ਸਾਡੇ ਬਜ਼ੁਰਗ ਨੇ, ਉਹ ਮੈਨੂੰ ਅੱਧੀ ਰਾਤ ਨੂੰ ਵੀ ਬੁਲਾਉਣਗੇ ਤੇ ਉਹਨਾਂ ਦੇ ਨਾਲ ਹੀ ਖੜਾਂਗੇ ਅਸੀਂ। ਜੇ ਉਹਨਾਂ ਦਾ ਆਪਦਾ ਪੁੱਤ ਹੈ ਨਹੀਂ ਤਾਂ ਸਾਰਾ ਪੰਜਾਬ ਉਹਨਾਂ ਦੇ ਪੁੱਤ ਵਾਂਗੂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।